Dil Dar Bande channel ਤੇ ਸਾਰੇ ਹੀ ਦੋਸਤਾਂ ਦਾ ਤੇ ਘੋੜਾ ਪਾਲਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਸੱਜਣ ਮਿੱਤਰ ਆ। ਤੇ ਇੱਕ ਬੇਨਤੀ ਆ ਸੱਜਣੋ ਵੀ ਕਈ ਭਰਾ ਨਾ ਵੀਡੀਓ ਵੇਖ ਲੈਂਦੇ ਆ, ਪਰ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹਜੇ ਤੱਕ, YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ। ਇਸ ਕਰਕੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਮੇਲੇ 'ਚੋਂ ਦੋ ਘੋੜੀਆਂ ਲੈ ਕੇ ਆਏ ਆ ਸੇਲ ਤੇ। ਇੱਕ ਬਾਈ ਕੋਲੇ ਨਾ ਘੋੜਾ ਗਾ, ਮਾਰਵਾੜੀ ਆ ਬਾਈ ਘੋੜਾ?
ਹਾਂਜੀ, ਆਸਟ੍ਰੇਲੀਅਨ ਮਾਰਵਾੜੀ ਹੈ ਜੀ।
ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਉਹਦੀ ਸਟੱਡ ਸਰਵਿਸ ਓਪਨ ਆ ਗਈ। ਤੇ ਦੋ ਜਿਹੜੀਆਂ ਘੋੜੀਆਂ ਸੇਲ ਵਾਲੀਆਂ, ਇਹਨਾਂ ਬਾਰੇ ਆਪਾਂ ਕਰਦੇ ਆਂ ਭਰਾ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਹੈ ਜੀ, ਇੱਕਦਮ ਵਧੀਆ।
ਤੇ ਬਾਈ ਇਹ ਘੋੜੀਆਂ ਦੀ ਡਿਟੇਲ ਦੱਸ ਜਰੂਰ।
ਬਾਈ ਜੀ, ਆ ਹੈਗੀ ਆ 30 ਤੋਂ 32 ਮਹੀਨਿਆਂ ਦੇ ਵਿੱਚ ਵਿੱਚ ਜੀ ਬਛੇਰੀ ਹੈ।
ਅੱਛਾ, 30 ਤੋਂ 32 ਮਹੀਨਿਆਂ ਦੀ ਵਛੇਰੀ ਆ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਆਪਣੇ ਘੋੜੇ ਦੀ ਹੈ, ਚੇਤਕ ਦੀ ਜੀ।
ਚੇਤਕ ਦੀ?
ਹਾਂਜੀ, ਤੇ
ਚੇਤਕ ਕਿਹੜੇ ਦਾ ਬੱਚਾ ਆਪ?
ਚੇਤਕ ਹੈ ਜੀ ਮੱਝੂ ਕੇ ਲਾਈਨ ਦਾ ਜੀ, ਬੁਲੰਦ ਘੋੜੇ ਦਾ ਤਾਂ ਬੱਚਾ ਹੈ ਜੀ, ਫੌਜੀ ਘੋੜੇ ਦਾ ਪੋਤਾ ਹੈ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਠੀਕ ਹੈ ਜੀ।
ਤੇ ਬਾਈ ਹਾਈਟ ਇਹਦੀ ਕਿੰਨੀ ਆ?
ਇਹਦੀ ਜੀ 62 ਤੋਂ ਹੈਗੀ ਹੈ।
ਠੀਕ ਆ, ਦੱਸੀ ਜਾਂਦੀਆਂ ਹਨਾ, ਤਾਂ ਹੀ ਚੰਗੀ ਘੋੜੀ ਬਣੀ ਖੜੀ ਹੈ।
ਹਾਂਜੀ ਹਾਂਜੀ,
ਤੂੰ ਕਹਿੰਦਾ ਵਛੇਰੀ। ਕਿੰਨੇ ਮਹੀਨੇ ਚ ਦੱਸੀ ਸੀ ਉਮਰ?
ਇਹ ਜੀ 28 32 ਤੋਂ 30 ਦੇ ਵਿੱਚ ਵਿੱਚ ਬਸ ਇੰਨਾ ਹੀ ਹੈ ਜੀ।
ਠੀਕ ਆ, 30 ਤੋਂ 32 ਤੱਕ।
ਹਾਂਜੀ।
ਤੇ ਬਾਈ ਦੂਜਾ ਨਹੀਂ ਹਜੇ ਫਿਰ ਇਹਦੇ ਤੇ ਸਵਾਰੀ ਸੂਰੀ ਤਾਂ ਨਹੀਂ ਕੀਤੀ?
ਨਹੀਂ ਜੀ, ਹਲੇ ਕੁਛ ਨਹੀਂ ਜੀ, ਘਰ ਦੀਆਂ ਬਛੇਰੀਆਂ ਆਪਣੇ ਪਾਲੀਆਂ ਹੋਈਆਂ ਜੀ ਇਹ।
ਠੀਕ ਆ, ਤੇ ਨਾ ਹੀ ਹਜੇ ਮੇਟ ਹੋਊ।
ਨਹੀਂ ਜੀ, ਇਹਨੇ ਹੀਟ ਇੱਕ ਵਾਰ ਕੱਢੀ ਸੀਗੀ, ਆਪਾਂ ਰੋਕ ਲਈ ਸੀ ਜੀ।
ਹਾਂ, ਬਾਕੀ ਹੁਣ ਸੇਲ ਤੇ ਆ।
ਹਾਂਜੀ ਹਾਂਜੀ, ਹੁਣ ਸੇਲ ਤੇ ਹੈ ਜੀ ਇਹ।
ਤੇ ਕੀ ਡਿਮਾਂਡ ਆ ਇਹਦੀ ਭਰਾ?
ਇਹਦੀ ਡਿਮਾਂਡ ਜੀ 3.5 ਲੱਖ ਰੁਪਏ ਜੀ।
ਠੀਕ ਆ।
ਹਾਂਜੀ
ਲਓ ਦੋਸਤੋ ਦੇਖ ਲਓ, ਨੇੜ ਦੀ ਮੈਂ ਕਿਰਾਂ ਕੈਮਰਾ ਮਾਰ ਦਿੰਨਾ। ਲੈਂਥ ਬਹੁਤ ਆ ਤੇ ਹਾਈਟ ਵੀ ਚੰਗੀ ਹੈਗੀ। ਬਾਈ ਨੇ ਦੱਸੀ ਆ ਜਿੰਨੀ ਹਾਈਟ ਨਿਕਲੂਗੀ ਪ੍ਰੋਪਰ ਹੀ।
ਜੀ, ਹਾਈਟ ਹਜੇ ਹੋਰ ਕਰੂਗੀ ਜੀ, ਆਪਣੇ ਆਪ ਦੇ ਘੋੜੇ ਦੀ ਹਾਈਟ ਬਹੁਤ ਜੀ।
ਹਾਈਟ ਤਾਂ ਹਜੇ ਕਰੀ ਜਾਣੀ ਆ ਬਾਈ ਇਹਨੇ ਫਿਰ, ਹਜੇ ਤਾਂ ਵਧੂਗੀ।
ਹਾਂਜੀ ਹਾਂਜੀ
ਬਾਕੀ ਇਹ ਜਿਹੜਾ ਇਹ ਮੱਝੂ ਕੇ ਲਾਈਨ ਦਾ ਖਾਨਦਾਨ ਆ ਗਿਆ ਹਨਾ, ਤੇ ਹਾਂ ਇਹ ਤਾਂ ਫਿਰ ਹਾਈਟ ਕਰਦਾ ਹੀ ਆ, ਤੈਨੂੰ ਪਤਾ
ਹਾਂਜੀ ਹਾਂਜੀ, ਮੱਝੂ ਕੇ ਲਾਈਨ ਦਾ ਖਾਨਦਾਨ ਆ ਗਿਆ ਜੀ। ਹਾਈਟ ਕਰਦਾ ਜੀ, ਇਹਨਾਂ ਦਾ ਬੋਡੀ ਸਟਰਕਚਰ ਬਹੁਤ ਤਗੜਾ ਹੁੰਦਾ ਜੀ ਤੇ ਪੈਰਾਂ ਤੋਂ ਵੀ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਆ ਜੀ।
ਮਜ਼ਬੂਤ ਆ, ਰਾਈਡਿੰਗ ਲਈ ਬਹੁਤ ਓਕੇ ਰਹਿੰਦੀ ਆ ਗੱਲਬਾਤ।
ਹਾਂਜੀ, ਰਾਈਡਿੰਗ ਵਾਸਤੇ ਵੀ ਇੱਕਦਮ ਵਧੀਆ ਹੁੰਦੇ ਆ ਜੀ ਇਹ।
ਆ ਜਾ ਬਾਈ ਫਿਰ ਅੱਗੇ ਆ ਜਾ, ਵਧਿਆ ਵੀਡੀਓ 'ਚ।
ਹਾਂਜੀ ਹਾਂਜੀ,
ਲਓ ਦੋਸਤੋ ਇਹਦੀ ਵੀ ਆਪਾਂ ਲੈਨੇ ਆ ਬਾਈ ਤੋਂ ਡਿਟੇਲ। ਇਹਦੇ ਬਾਰੇ ਦੱਸ ਭਰਾ।
ਇਹ ਜੀ ਹਾਥੀ ਘੋੜੇ ਦੀ ਬੱਚੀ ਹੈ ਜੀ।
ਹਾਥੀ ਦੀ ਬੱਚੀ ਹੈ, ਕਨਫਰਮ ਕਰਾਉਂਗੇ?
ਹਾਂਜੀ ਹਾਂ ਜੀ, ਕਨਫਰਮ ਹੈ ਜੀ,
ਠੀਕ ਆ, ਠੀਕ। ਇਹ ਨਾ ਤਾਂ ਪੁੱਛੀਦਾ ਗਿਆ ਯਾਰ, ਫਿਰ ਅਗਲੇ ਨੂੰ ਤਸੱਲੀ ਮਿਲ ਜੇ ਹਨਾ ਜਿੰਨੀ ਵੀ।
ਬਿਲਕੁਲ ਜੀ, ਤਸੱਲੀ ਬਖਸ਼ ਹੈ ਜੀ, ਕੋਈ ਦਿੱਕਤ ਨਹੀਂ ਜੀ।
ਹਾਂ, ਤੇ ਬਾਕੀ ਬਾਲ ਭੌਰੀਆਂ ਦੀ ਉਹ ਪਹਿਲੀ ਵੀ ਸਾਫ਼ ਆ।
ਤੇ ਇਹ ਦੋਨੇ ਜੀ ਜਮਾਂ ਬਿਲਕੁਲ ਸਾਫ਼ ਹੈ, ਕੋਈ ਵੀ ਦਿੱਕਤ ਨਹੀਂ ਜੀ।
ਠੀਕ ਆ, ਠੀਕ ਆ।
ਤੇ ਇਹਦੀ ਉਮਰ ਜੀ 4 ਤੋਂ 5 ਸਾਲਾਂ ਦੇ ਵਿੱਚ ਹੈ ਜੀ।
ਤੇ ਇਹਦੀ ਉਮਰ ਆ
ਇਹ 6 ਮਹੀਨੇ ਦੀ 7 ਮਹੀਨੇ ਦੀ ਗੱਭ ਹੈ ਜੀ ਇਸ ਟਾਈਮ।
ਹੁਣ ਕਿਹੜੇ ਘੋੜੇ ਤੋਂ ਗੱਭਣ?
ਇਹ ਸੂਰੇ ਵਾਲੇ ਦੇ ਵੱਡੇ ਘੋੜੇ ਤੋਂ ਗੱਭ ਹੈ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਪਹਿਲਾਂ ਤੁਹਾਡੇ ਕੋਲ ਹੀ ਸੀ ਇਹ?
ਹਾਂਜੀ, ਇਹ ਆਪਾਂ ਕਹੀ ਜਾਂਦੇ ਨੇ ਵੀ ਆਪਣੇ ਘਰ ਦੇ ਬੱਚੇ ਆ ਜੀ।
ਠੀਕ ਆ, ਠੀਕ ਆ।
ਇਹਦਾ ਜੀ, ਇਹਦੀ ਡਿਮਾਂਡ ਹੈਗੀ 3.5 ਲੱਖ ਰੁਪਏ ਜੀ ਇਹਦੀ ਵੀ।
3.5 ਲੱਖ।
ਹਾਂਜੀ ਹਾਂਜੀ।
ਤੇ ਬੱਚੇ ਬੁੱਚੇ ਕਿਵੇਂ ਲਾਉਂਦੀ ਆ?
ਬੱਚੇ ਬਹੁਤ ਵਧੀਆ ਜੀ। ਜਿਹੋ ਜਿਹਾ ਆਪਣੇ ਕੋਲ ਇੱਕ ਬੱਚਾ ਕੱਢਿਆ ਸੀ ਜੀ, ਆਪਣੇ ਚੇਤਕ ਦਾ ਹੀ ਸੀਗਾ, ਜੋ ਆਪਾਂ ਸੇਲ ਕਰ ਦਿੱਤਾ ਗਿਆ ਕੱਲ੍ਹ ਜਾਂ ਪਰਸੋਂ ਤੱਕ।
ਅੱਛਾ,
ਤੇ ਉਹ ਤੋਂ ਪਹਿਲਾਂ ਆਪਣੇ ਕੋਲ ਇੱਕ ਨੁਕਰੇ ਬੱਚਾ ਵੀ ਦਿੱਤਾ ਸੀਗਾ ਇਹਨੇ।
ਠੀਕ ਆ।
ਇਹ ਨੁਕਰੇ ਘੋੜੇ ਤੋਂ ਹੁਣ ਫਿਰ ਦੁਬਾਰਾ ਗੱਭ ਹੈਗੀ ਹੈ ਜੀ, ਵਧੀਆ ਬੱਚਾ ਦੇਊਗੀ ਜੀ।
ਤੇ ਹਾਈਟ ਤਾਂ ਬਾਈ ਲਗਭਗ ਇਹਦੀ ਵੀ ਓਨੀ ਕੁ ਹੋਊ ਕਿ ਵੱਧ ਆ?
ਹਾਂਜੀ ਹਾਂਜੀ, ਇਹਦੀ ਵੀ ਓਨੀ ਹੈ ਜੀ, 62 ਤੋਂ ਉੱਤੇ ਉੱਤੇ ਹੈ ਜੀ ਇਹਦੀ ਵੀ। ਤੇ ਜਮਾਂ ਸੀਲ ਹੈ ਜੀ, ਕੋਈ ਦਿੱਕਤ ਨਹੀਂ।
ਲੈਂਥ ਲੁੰਥ ਇਹਦੀ ਵੀ ਪੂਰੀ ਆ ਨਾ?
ਹਾਂਜੀ ਹਾਂਜੀ ਹਾਂਜੀ
ਦੋਨੇ ਚੰਗੀਆਂ ਪੂਰੀਆਂ। ਤੇ ਇਹ ਤਾਂ ਤੋਰਾ ਤੂਰਾ ਕਰਾਉਂਦੀ ਹੋਊ ਵਧੀਆ ਸਵਾਰੀ ਸੂਰੀ?
ਹਾਂਜੀ, ਆਪਾਂ ਜੀ ਕਰਵਾ ਦਿੰਦੇ ਹਾਂ, ਘੱਟ ਹੀ ਕਰਵਾਉਣੇ ਜੀ, ਥੋੜ੍ਹਾ ਜਿਹਾ ਅੰਕਲ ਹੋਰਾਂ ਨੂੰ ਟਾਈਮ ਨਹੀਂ ਮਿਲਦਾ, ਕੰਮ ਚੱਲੀ ਜਾਂਦਾ ਸੀ ਕੋਠੀ ਦਾ।
ਅੱਛਾ, ਵੀ ਊਂ ਵੈਸੇ ਕਰਦੀ ਹੈਗੀ, ਕਰਵਾਉਂਦੀ ਆ ਸਵਾਰੀ, ਸਵਾਰੀ ਦੇ ਸ਼ੌਂਕ ਹੁੰਦਾ ਨਾ।
ਹਾਂਜੀ ਹਾਂਜੀ, ਥੋੜ੍ਹੀ ਬਹੁਤ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਆ ਜਾ, ਘੋੜਾ ਵੀ ਦਿਖਾ ਦਈਏ ਇੱਧਰ ਆਪਾਂ।
ਹਾਂਜੀ, ਬਿਲਕੁਲ ਜੀ, ਆਓ।
ਆ ਜਾਓ ਦੋਸਤੋ, ਬਣੇ ਰਹੋ ਵੀਡੀਓ 'ਚ। ਇਹਦੀ ਡਿਟੇਲ ਦੱਸ ਬਾਈ।
ਬਸ ਬਸ। ਇਹਦੀ ਡਿਟੇਲ ਹੈ ਜੀ, ਇਹ ਮੱਝੂ ਕੇ ਲਾਈਨ ਦਾ ਜੀ, ਬੁਲੰਦ ਘੋੜੇ ਦਾ ਬੱਚਾ ਹੈ ਜੀ ਇਹ, ਤੇ ਫੌਜੀ ਘੋੜੇ ਦਾ ਹੀ ਪੋਤਾ ਜੀ ਇਹ।
ਅੱਛਾ, ਠੀਕ ਆ। ਮੱਝੂ ਕੇ ਲੈਣ ਦਾ ਆ ਗਿਆ ਹੈ।
ਹਾਂਜੀ ਹਾਂਜੀ, ਤੇ ਇਹ ਬੁਲੰਦ ਘੋੜੇ ਦੇ ਲਾਸਟ ਬੱਚਿਆਂ 'ਚ ਬੱਚਾ ਹੈ ਜੀ ਇਹ।
ਠੀਕ ਹੈ ਜੀ। ਤੇ ਹੁਣ ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹਦੀ ਉਮਰ ਜੀ ਮਾਰਚ ਤੱਕ 7 ਸਾਲਾਂ ਦਾ ਹੋ ਜਾਊਗਾ ਜੀ ਇਹ।
ਅੱਛਾ,
ਹਾਂਜੀ
ਮਾਰਚ ਤੱਕ ਹੈ।
ਹਾਂਜੀ।
ਠੀਕ ਆ। ਲਓ ਦੋਸਤੋ, ਮਾਰੋ ਬੈੱਡ ਬਾਡੀ ਤੇ ਨਿਗਾਹ, ਮਜ਼ਬੂਤ ਆ। ਬਾਕੀ ਫਿਰ ਮੱਝੂ ਕੇ ਲੈਣ ਦਾ ਤਾਂ ਹਨਾ ਨਾਂ ਹੀ ਵਿਕਦਾ।
ਨਹੀਂ ਬੇਟਾ। ਹਾਂਜੀ ਬਿਲਕੁਲ ਜੀ, ਮੱਝੂ ਕੇ ਲਾਈਨ ਦਾ ਨਾਮ ਵਿਕਦਾ ਹੈ ਜੀ।
ਤੇ ਪੈਰਾਂ ਤੇ ਦੋਸਤੋ ਮੈਂ ਕੈਮਰਾ ਮਾਰ ਦਾਂਗਾ, ਸੁੰਬ ਚੈੱਕ ਕਰੋ ਘੋੜੇ ਦੇ।
ਜੀ ਇਸ ਲਾਈਨ ਦੇ ਜੀ ਘੋੜੇ ਘੋੜੀਆਂ ਦੇ ਜੀ ਪੈਰ ਬਹੁਤ ਮਜ਼ਬੂਤ ਹੁੰਦੇ ਜੀ, ਬੋਡੀ ਸਟਰਕਚਰ ਵਾਸਤੇ ਜੀ ਬਹੁਤ ਤਕੜਾ ਹੁੰਦਾ ਜੀ, ਜਿੱਥੇ ਵੀ ਦੇਖ ਲਓ ਆਪਣੇ।
ਹੂੰ ਹੂੰ ਠੀਕ। ਤੇ ਇਹਦੀ ਮੀਟਿੰਗ ਫੀਸ ਜੀ?
ਜੀ ਇਹਦੀ ਆਪਾਂ 51,000 ਰੁਪਏ ਕਰ ਰੱਖੀ ਹੈ ਜੀ, ਬਾਕੀ ਥੋੜ੍ਹਾ ਬਹੁਤ ਦੂਰ ਤੋਂ ਆਉਂਦੇ ਆ ਭਰਾ ਜਿਹੜੀ ਵੀ ਹੈ, ਉਹ ਆਪਦੇ ਹਿਸਾਬ ਨਾਲ ਅੰਕਲ ਜੀ ਹੋਰ ਕਰ ਲੈਂਦੇ ਜੀ, ਦੇਖ ਲੈਂਦੇ ਆ।
ਠੀਕ, ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂਜੀ, ਮਾਨਤਾਨ ਕਰਦੇ ਆ ਜ਼ਰੂਰ।
ਤੇ ਇੱਕ ਵਾਰੀ ਐਡਰੈਸ ਜ਼ਰੂਰ ਬੋਲ ਬਾਈ,
ਐਡਰੈਸ ਜੀ BS ਲੰਬਰਦਾਰ ਸਟੱਡ ਫਾਰਮ ਹੈ ਜੀ, ਸਤੀਪੁਰਾ, ਹਨੂੰਮਾਨਗੜ੍ਹ, ਡਿਸਟ੍ਰਿਕਟ ਰਾਜਸਥਾਨ।
ਫੋਨ ਨੰਬਰ ਵੀ ਬੋਲ ਦੇ ਭਰਾ।
99821 12495।
ਠੀਕ ਆ। ਲਓ ਦੋਸਤੋ, ਇਸ ਨੰਬਰ ਤੇ ਕਰ ਲਿਓ ਸੰਪਰਕ। ਲੈਂਥ ਲੁੰਥ ਦੇਖੋ, ਗਰਦਨ ਗੁਰਦਨ ਦੀ ਮਜ਼ਬੂਤੀ, ਪਿੱਠ ਪੁੜੇ ਦੀ ਮਜ਼ਬੂਤੀ ਦੇਖੋ, ਪੂਰਾ ਟੌਪ ਕਲਾਸ ਆ। ਸਟੱਡ ਸਰਵਿਸ ਲਈ ਕਰ ਲਿਓ ਸੰਪਰਕ, ਕਿਸੇ ਵੀ ਭਰਾ ਨੇ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਹੋਵੇ। ਮਿਲਦੇ ਆ ਜੀ ਹੋਰ ਫਿਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।